ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਤੁਸੀਂ ਬੜਾ ਮਹੱਤਵਪੂਰਨ ਜਿਹੜਾ ਇਹ ਅੱਜ ਦਾ ਵਿਸ਼ਾ ਚੁਣਿਆ, ਕਿਉਂਕਿ ਇਹ ਤੇ ਤਕਰੀਬਨ ਜਦੋਂ ਅਸੀਂ ਇਸ ਖੇਤਰ 'ਚ ਪਏ ਵੇਖਦੇ ਰਹੇ ਪਾਣੀ 'ਚ ਮਧਾਣੀ ਵਾਂਗੂ, ਇੰਨਿਆਂ ਕੁ ਵਿਦਵਾਨਾਂ ਦੀਆਂ ਕਿਤਾਬਾਂ ਪੜ੍ਹ ਪੜ੍ਹ ਕੇ ਉਹ ਜਿੱਦਾਂ ਨਾ ਕੋਈ ਡਬਲ ਮਾਈਂਡਡ ਹੋ ਜਾਂਦਾ ਵੀ ਕਿਸੇ ਸਿੱਟੇ ਤੇ ਨਹੀਂ ਪਹੁੰਚ ਸਕਦਾ।
ਹਾਂਜੀ।
ਹੂੰ
ਪਰ ਉਹਦੇ ਵਾਸਤੇ ਜਿਸ ਤਰ੍ਹਾਂ ਤੁਸੀਂ ਗੁਰਬਾਣੀ ਦੇ ਪ੍ਰਮਾਣ ਦਿੱਤੇ ਆ ਕਿ ਜਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੇ ਜੈਨੀਆਂ ਨੂੰ ਬੜਾ ਸੋਹਣਾ ਕਿਹਾ ਸੀ, ਉਹ ਕੋਈ ਨਹਾਉਂਦੇ ਵੀ ਨਹੀਂ ਸੀ ਕਿ ਪਾਣੀ ਦੇ ਵਿੱਚ ਜੀਵ ਮਰ ਜਾਂਦੇ ਆ।
ਹੂੰ
ਹਾਂਜੀ ਹਾਂਜੀ।
ਉਹਨਾਂ ਨੇ ਬੜਾ ਸੋਹਣਾ ਜਵਾਬ ਦਿੱਤਾ ਕਿ ਜੀਆਂ ਮਾਰ ਜਵਾਲੇ ਸੋਈ, ਅਵਰ ਨਾ ਕੋਈ ਰੱਖੇ, ਦਾਨੋ ਤੇ ਇਸ਼ਨਾਨੋ ਵੰਜੇ ਭਸ ਪਈ ਸਿਰ ਖੁੱਥੇ।
ਬਿਲਕੁਲ।
ਕਿਉਂਕਿ ਜੀਵਾਂ ਨੂੰ ਮਾਰਦਾ, ਹਾਂਜੀ, ਮਾਰਨਾ ਤੇ ਜਵਾਲਣਾ,
ਜਾਂ ਉੱਥੇ ਵੀ ਭਾਜੀ ਉਹ ਵੀ ਕਹਿੰਦੇ ਨਾ, ਸਿਰ ਖੁਆਏ ਪੀਵੇ ਮਲਵਾਨੀ, ਜੂਠਾ ਮੰਗ ਮੰਗ ਖਾਹੀ।
ਹਾਂਜੀ, ਉਹ ਬੜਾ ਲੰਮਾ ਸ਼ਬਦ ਹੈ, ਚਲੋ ਇੰਨਾ ਪ੍ਰਮਾਣ ਮੈਂ ਤਾਂ ਨਹੀਂ ਦੇ ਰਿਹਾ, ਕਿਉਂਕਿ ਜੇ ਅਸੀਂ ਇਹ ਕਹਿ ਦਈਏ ਕਿ ਜੀਵ ਕਿੱਥੇ, ਜੀਵ ਤੇ ਹਰ ਇੱਕ ਚੀਜ਼ ਦੇ ਵਿੱਚ ਹੈਗਾ, ਪਹਿਲਾ ਪਾਣੀ ਉਹ ਜੀਵ ਹੈ ਜਿੱਥ ਹਰਿਆ ਸਭ ਕੋਈ, ਹਰ ਥਾਂ ਫਿਰ ਕਹਿ ਦਿਓ ਕਿ ਜੀਵ ਮਰਦੇ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹੁਣ ਦੂਸਰਾ ਇੱਕ ਮੈਂ ਜੋ ਅੱਜ ਕੱਲ੍ਹ ਇੱਕ ਸਵਾਲ ਸਾਡੇ ਸਾਹਮਣੇ ਆਇਆ ਕਿ ਹੁਣ ਵਿਗਿਆਨੀ ਜਿਹੜੇ ਕਹਿੰਦੇ ਕਿ ਸਬਜ਼ੀਆਂ ਨੂੰ ਜਾਨਵਰਾਂ ਦਾ DNA ਲਾ ਕੇ ਉਹਨਾਂ ਦੇ ਝਾੜ ਵਧਾਉਣ ਲਈ, ਜਿੱਦਾਂ ਟਮਾਟਰਾਂ ਨੂੰ ਪਤਾ ਲੱਗਾ ਕਿ ਮੱਛੀ ਦਾ DNA ਲਾਉਣਾ ਸ਼ੁਰੂ ਕੀਤਾ, ਉਹਦੇ ਨਾਲ ਬਹੁਤ ਝਾੜ ਵਧ ਰਿਹਾ।
ਹੂੰ
ਤੇ ਹੁਣ ਮਤਲਬ ਇਹ ਜਿਹੜੇ ਲੋਕ ਆ, ਕੀ ਉਹ ਸਾਰੀਆਂ ਸਬਜ਼ੀਆਂ ਖਾਣੀਆਂ ਵੀ ਛੱਡ ਦੇਣਗੇ?
ਫਿਰ ਭਾਜੀ ਇੱਥੇ ਇਹਨਾਂ ਮੁਲਕਾਂ 'ਚ ਨਾ, ਇਹਨਾਂ ਮੁਲਕਾਂ 'ਚ ਜਿਹੜੇ ਉੱਥੇ ਅੰਦਰ ਮੀਟ ਕੱਟਦੇ ਆ, ਉਹੀ ਬੰਦੇ ਜੌਬ ਉਹਨਾਂ ਦੀ ਹੁੰਦੀ ਆ, ਕਦੀ ਉਹ ਸਬਜ਼ੀਆਂ ਵਾਲੇ ਪਾਸੇ ਚੱਲ ਜਾਂਦੇ ਆ ਤੇ ਕਦੀ ਉਹ ਮੀਟ ਵਾਲੇ ਪਾਸੇ ਉਹਨਾਂ ਦੀ ਡਿਊਟੀ ਹੁੰਦੀ ਆ।
ਕਿਉਂਕਿ ਸਾਡਾ ਇਹ ਹਾਂਜੀ ਹਾਂਜੀ ਹਾਂਜੀ
ਉਹੀ ਬੰਦੇ ਉੱਧਰ ਉੱਥੇ ਘੁੰਮਦੇ ਰਹਿੰਦੇ ਆ। ਫਿਰ ਉਹਨਾਂ ਕੋਲ ਹੁਣ ਸਬਜ਼ੀ ਵੀ ਨਾ ਲਓ, ਫਰੂਟ ਵੀ ਨਾ ਲਓ ਜਾਂ ਤਾਂ।
ਹਾਂਜੀ ਹਾਂਜੀ। ਤੇ ਇਹ ਜਿਹੜਾ ਸਾਡੇ ਵਿੱਚ ਇੱਕ ਇੰਨਾ ਸਵਾਲ ਖੜਾ ਕਰਤਾ, ਕਿਉਂਕਿ ਅਸਲ ਤੇ ਇਹ ਗੱਲ ਹੈ ਕਿ ਹਰ ਇੱਕ ਦੀ ਸਿਹਤ ਦੇ ਉੱਤੇ ਡਿਪੈਂਡ ਆ। ਹੁਣ ਜੇ ਇੱਕ ਬੰਦਾ ਸ਼ੂਗਰ ਨਾਲ, ਬਲੱਡ ਪ੍ਰੈਸ਼ਰ ਨਾਲ ਮਰਨ ਡਿਆ, ਤੇ ਜੇ ਉਹ ਕਹਦੇ ਕਿ ਉਹਦੇ ਵਾਸਤੇ ਮਾਸ ਖਾਣਾ ਜ਼ਰੂਰੀ, ਉਹਦੇ ਵਾਸਤੇ ਗਲਤ ਆ। ਇੱਕ ਬੰਦਾ ਕਮਜ਼ੋਰੀ ਦੇ ਨਾਲ ਮਰਨ ਡਿਆ, ਭੁੱਖ ਨਾਲ ਮਰਨ ਡਿਆ, ਉਹਨੂੰ ਖੁਰਾਕ ਚਾਹੀਦੀ ਆ, ਉਹਦੇ ਵਾਸਤੇ ਮਾਸ ਠੀਕ ਆ।
ਹੂੰ
ਜ਼ਰੂਰੀ ਨਹੀਂ ਕਿ ਉਹ ਕਿਸੇ ਦੇ ਵਾਸਤੇ ਮਾਸ ਹੀ ਗਲਤ ਹੋਵੇ, ਕਿਸੇ ਦੇ ਵਾਸਤੇ ਘਿਓ ਵੀ ਗਲਤ ਹੈ, ਕਿਸੇ ਦੇ ਵਾਸਤੇ ਬਦਾਮ ਵੀ ਗਲਤ ਹੈ, ਕਿਸੇ ਦੇ ਵਾਸਤੇ ਦੁੱਧ ਵੀ ਗਲਤ ਹੈ, ਕਿਉਂਕਿ ਉਹ ਮਰੀਜ਼ ਹੋਊ ਕਿਸੇ ਬਿਮਾਰੀ ਦਾ।
ਬਿਲਕੁਲ ਬਿਲਕੁਲ,
ਇਸ ਕਰਕੇ ਖਾਣ ਪੀਣ ਦਾ ਜਿਹੜਾ ਉਹ ਧਰਮ ਦੇ ਨਾਲ ਕੋਈ ਸੰਬੰਧ ਨਹੀਂ ਹੈ, ਕਿਉਂਕਿ ਖਾਣਾ ਜਿਸ ਤਰ੍ਹਾਂ ਦਾ
ਕੋਈ ਸੰਬੰਧ ਨਹੀਂ, ਬਿਲਕੁਲ।
ਇੱਕ ਮਿੰਟ ਕਰੀ, ਮੈਂ ਦੇਖ ਤਾਂ ਲੈਂਦੇ।
ਆਪਾਂ ਕਿਸੇ ਮੁਲਕ,
ਮਿਊਟ ਕਰ ਕਹਿੰਦਾ ਹੁੰਦਾ ਨਹੀਂ, ਮਿਲਿਆ ਨਹੀਂ।
ਹਾਂਜੀ, ਕਿਸੇ ਮੁਲਕ ਦੇ ਵਿੱਚ, ਕਿਸੇ ਵੀ ਮੁਲਕ ਵਿੱਚ ਚਲੇ ਜਾਂਦੇ ਤੇ ਉਹੋ ਜਿਹਾ ਖਾਣਾ ਸਾਨੂੰ
ਆ ਫੋਨ ਲੱਗਾ ਹੋਇਆ ਜੀ ਤੁਹਾਡਾ, ਤੁਹਾਡੀਆਂ ਆਵਾਜ਼ਾਂ ਆ ਰਹੀਆਂ ਪਿੱਛੋਂ।
ਜਿਹੜਾ ਆਹ।
ਇੱਧਰੋਂ ਨਹੀਂ ਆ ਰਹੀ, ਤੁਹਾਡੇ ਉੱਧਰੋਂ ਆ ਰਹੀ ਹੈ ਜੀ।
ਨਹੀਂ, ਹਾਂਜੀ, ਆ 6631 ਤੁਹਾਡੀਆਂ ਆਵਾਜ਼ਾਂ ਆ ਰਹੀਆਂ, ਤੁਹਾਨੂੰ ਮੌਕਾ ਦਿੰਦੇ ਆ, ਪਹਿਲਾਂ ਗੱਲ ਹੋ ਲੈਣ ਦਿਓ।
ਹਾਂਜੀ, ਉੱਧਰੋਂ ਆਵਾਜ਼।
ਹਾਂਜੀ,
ਹਾਂਜੀ, ਚਲੋ ਠੀਕ ਹੈ, ਮੈਂ ਇੱਥੇ ਸਮਾਪਤੀ ਕਰਦਾ। ਮੈਂ ਸਮਝਦਾ ਤੁਸੀਂ ਇਸੇ ਤਰ੍ਹਾਂ ਜਾਗਰੂਕ ਕਰੋ, ਕਰਨਾ ਬੜੀ ਜ਼ਰੂਰਤ ਹੈ, ਕਿਉਂਕਿ ਜਿਹੜੀਆਂ ਸੰਸਥਾਵਾਂ ਕੱਟੜ ਤੌਰ ਤੇ, ਜਿਸ ਤਰ੍ਹਾਂ ਮੈਂ ਅਖੰਡ ਕੀਰਤਨ ਜਥੇਦਾਰ ਤੁਹਾਨੂੰ ਥੋੜਾ ਪਾਇਆ ਵੀ ਕਿ ਜੋਗਿੰਦਰ ਸਿੰਘ ਤਲਵਾੜਾ ਨੇ ਤੇ ਇੰਨਾ ਕਿ ਉਹ ਲੈ ਗਿਆ ਬੰਦੇ ਨੂੰ ਵੀ ਉਹ ਜਿਸ ਤਰ੍ਹਾਂ ਜੀਉ ਬੱਧੋ ਧਰਮ ਕਰ ਥਾਪੋ ਧਰਮ ਕਹੋ ਕਤ ਭਾਈ ਤਉ ਕਿਉ ਮੁਰਗੀ ਮਾਰੇ, ਪਤਾ ਨਹੀਂ ਕਿੰਨੇ ਕੁ ਪ੍ਰਮਾਣ ਦੇ ਕੇ ਉਹਨਾਂ ਇੱਕ ਕਿਤਾਬ ਪੂਰੀ, ਅਸਲ ਵਿੱਚ ਉਹ ਅਖੰਡ ਕੀਰਤਨੀ ਜਥਾ ਜਿਹੜਾ ਸਾਰਾ ਧੁਰੇ ਜੋਗਿੰਦਰ ਸਿੰਘ ਤਲਵਾੜਾ ਦੇ ਤੇ ਘੁੰਮਿਆ, ਤੇ ਤਾਂ ਹੀ ਕਰਕੇ ਉਹ ਜ਼ਿਆਦਾ ਇਹਨਾਂ ਮਾਸ ਦਾ ਵਿਰੋਧ ਕਰਦੇ ਆ। ਤੁਸੀਂ ਜਿਹੜਾ ਇਹ ਲੋਕਾਂ ਦਾ ਅਗਿਆਨ ਦਾ ਅੰਧੇਰਾ ਜਿਹੜਾ ਦੂਰ ਕੀਤਾ, ਬਹੁਤ ਵਧੀਆ ਕਰ ਰਹੇ ਹੋ।
ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ।